ਲਾ ਲੈਣਾ 1 ਇੰਚੀ ਥਾਂ ਤੇ। ਐਂ ਟੱਕ ਲਾ ਕੇ ਜੀ ਆਪਾਂ ਇੱਥੋਂ ਸੱਕ ਬੂਟੇ ਦਾ ਲਾਹ ਲੈਣਾ ਐਂ ਕਰਕੇ ਚਾਰ ਚੁਫੇਰੇ, ਚਾਰ ਚੁਫੇਰਿਆਂ ਨੂੰ ਨੰਗਾ ਕਰ ਲੈਣਾ ਬਿਲਕੁਲ। ਇਹਦਾ ਸੱਕ ਜਿਹੜਾ ਹੈਗਾ ਚਿੱਟਾ ਥੱਲੇ ਦਿਸਣ ਲਾ ਲੈਣਾ ਆਪਾਂ ਇਸ ਤਰੀਕੇ ਨਾਲ, ਗਾਂਹ ਨਹੀਂ ਲਹਿਣ ਦੇਣਾ ਘੱਟ ਵੱਧ। ਬਸ ਓਨੇ ਕੁ ਥਾਂ ਤੋਂ ਹੀ ਤਕਰੀਬਨ ਤਕਰੀਬਨ ਚਾਰ ਚੁਫੇਰਿਓਂ ਸੱਕ ਜਿਹੜਾ ਇਹਦਾ ਲਹਿ ਜੇ। ਐਂ ਇਸ ਤਰੀਕੇ ਨਾਲ ਸੱਕ ਜਦੋਂ ਚਾਰ ਚੁਫੇਰੇ ਲਹਿ ਗਿਆ, ਫਿਰ ਆਪਾਂ ਇਹਦੇ ਵਾਸਤੇ ਲਿਫਾਫਾ ਵੀ ਲੈ ਸਕਦੇ ਹਾਂ।